ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਝੋਨੇ ਨੂੰ ਪਾਈ ਆ ਕਲੋਰੋ, ਦਵਾਈ ਪਾਈ ਆ ਝੋਨੇ ਨੂੰ ਕਲੋਰੋ। ਇਹਦਾ ਰੀਜ਼ਨ ਇਹ ਆ ਵੀ ਝੋਨੇ ਦੇ ਵਿੱਚ ਚੂਹਾ ਘੱਟ ਆਉਂਦਾ, ਝੋਨਾ ਕੌੜਾ ਹੋ ਜਾਂਦਾ। ਜਿੱਦਾਂ ਦੇਖ ਲਓ, ਵੱਟ ਦੇ ਨਾਲ ਚੂਹਾ ਆ ਜਾਂਦਾ। ਚੂਹੇ ਨੇ ਬਹੁਤ ਨੁਕਸਾਨ ਕੀਤਾ ਇਸ ਵਾਰ ਤਾਂ ਬਾਹਲਾ ਹੀ ਹੈ। ਇਸ ਵਾਰ ਚੂਹੇ ਨੇ ਇੱਕ ਕਿੱਲੇ ਦੇ ਵਿੱਚੋਂ ਲਾ ਲਓ ਵੀ 10 ਮਰਲੇ ਝੋਨਾ ਚੂਹਾ ਖਾ ਗਿਆ। ਅੱਜ ਆਪਾਂ ਕਲੋਰੋ ਪਾਈਏ, ਜੇ ਬਚਾਅ ਹੋਇਆ ਦੇਖੋ, ਨਹੀਂ ਤਾਂ ਚੂਹੇ ਨੇ ਤਾਂ ਫਿਰ ਆਉਣਾ ਹੀ ਹੈ। ਝੋਨੇ ਦਾ ਸਭ ਤੋਂ ਖੇਤੀ ਜਿਹੜੀ ਔਖੀ ਏ, ਉਹ ਝੋਨੇ ਦੀ ਆਪਾਂ ਨੂੰ ਹੁੰਦੀ ਏ। ਬਾਕੀ ਆਪਾਂ ਕੋਈ ਨਹੀਂ, ਰੱਬ ਦੀ ਕਿਰਪਾ ਨਾਲ ਝੋਨਾ ਤੁਰਿਆ। ਇੱਥੋਂ ਵਿੱਚੋਂ ਵੀ ਚੂਹਾ ਖਾ ਗਿਆ ਝੋਨਾ।